ਹਾਂਜੀ ਦੋਸਤੋ, ਨਾ ਅੱਜ ਕੱਲ੍ਹ ਗਰਮੀਆਂ ਦਾ ਸੀਜ਼ਨ ਹੈ, ਜਿਹੜੀ ਬੱਲਾਂ ਵਾਲੀ ਸਬਜ਼ੀ ਹੈ ਨਾ, ਲੱਗਦੀ ਹੈ, ਕੱਦੂ ਹੋ ਗਏ, ਤੋਰੀਆਂ ਹੋ ਗਈਆਂ ਨਾ, ਪਤਾ ਕੀ ਹੈ, ਉਹ ਵੇਲਾਂ ਸਿਰਫ ਉੱਪਰ ਨੂੰ ਹੀ ਵੱਧਦੀਆਂ ਰਹਿੰਦੀਆਂ, ਉਹਨਾਂ ਦਾ ਜਿਹੜਾ ਜ਼ੋਰ ਆ ਨਾ ਉੱਪਰ ਨੂੰ ਵਧਣ ਤੇ ਲੱਗ ਜਾਂਦਾ। ਆਪਾਂ ਇੱਕ ਪਹਿਲਾਂ ਆ ਜਿਹੜਾ ਵੇਲ ਦਾ ਟੂਸਾ ਤੋੜਿਆ ਸੀ, ਉਹਨੇ ਨਾ ਆਹ ਸਾਈਡਾਂ ਤੇ ਜਿਹੜੀਆਂ ਬਰਾਂਚਾਂ ਕੱਢਣੀਆਂ ਸ਼ੁਰੂ ਕਰਤੀਆਂ ਸੀ ਤੇ ਇਹਦੇ ਫਰੂਟ ਵੱਧਦਾ ਨਾ। ਤੇ ਇੱਕ ਜਿਹੜੀ ਆਹ ਵੇਲ ਹੈ ਨਾ, ਇਹ ਹਲੇ ਸਿੰਗਲ ਸੀਗੀ, ਇਹ ਦੋ ਵੇਲਾਂ ਜੜ ਦੇ ਵਿੱਚੋਂ। ਹੁਣ ਆਪਾਂ ਇਹਨੂੰ ਉੱਪਰੋਂ ਕਟਿੰਗ ਕਰਦੇ ਹਾਂ। ਬਾਹਲੇ ਵੀਰਾਂ ਨੂੰ ਐ ਹੋਊਗਾ ਵੀ ਹਨਾ ਵੀ ਪਤਾ ਨਹੀਂ ਕੁਝ ਗਲਤ ਨਾ ਹੋ ਜੇ। ਆਹ ਵੇਖ ਲਓ ਨਾ, ਤੁਹਾਡੇ ਸਾਹਮਣੇ ਆ। ਆਪਾਂ ਨੇ ਉੱਪਰੋਂ ਇਹਦਾ ਉੱਪਰਲਾ ਹਿੱਸਾ ਬਿਲਕੁਲ ਉੱਪਰੋਂ ਉੱਪਰੋਂ ਕਟਿੰਗ ਕਰ ਦਿਓ। ਹੁਣ ਇਹਨੇ ਇੱਥੋਂ ਫੁੱਟਣਾ ਸ਼ੁਰੂ ਕਰ ਦੇਣਾ ਤੇ ਫਲ ਚੱਕਣਾ ਸ਼ੁਰੂ ਕਰ ਦੇਣਾ। ਤੁਸੀਂ ਆਪ ਰਿਜ਼ਲਟ ਵੇਖੋਗੇ, ਕਿੰਨਾ ਵਧੀਆ ਰਿਜ਼ਲਟ ਮਿਲੂ ਤੁਹਾਨੂੰ। ਤੁਸੀਂ ਐਵੇਂ ਆਹ ਇੱਕ ਆਈਡੀਆ ਵਰਤ ਕੇ ਦੇਖੋ, ਜਿਨ੍ਹਾਂ ਤੇ ਵੀ ਕੱਦੂ ਘੱਟ ਲੱਗਦੇ ਆ।